ਅਸੀਂ ਕੀਤੀ ਹੈ ਝੋਨੇ ਦੀ ਸਿੱਧੀ ਬਿਜਾਈ। ਅੱਜ ਤਰੀਕ ਹੈਗੀ ਆ ਪੰਦਰਾਂ ਪੰਜ ਦੋ ਹਜ਼ਾਰ ਪੱਚੀ। ਝੋਨਾ ਹੈਗਾ ਪੀ ਆਰ ਇੱਕ ਸੌ ਬਾਈ। ਇਹ ਚੰਗੀ ਤਰ੍ਹਾਂ ਵਾਹ ਕੇ, ਲੇਜ਼ਰ ਕਰਾ ਕੇ ਅਤੇ ਸੁਹਾਗਾ ਮਾਰ ਕੇ, ਐਨ ਬਰੀਕ ਬਣਾ ਕੇ ਇਹਦੇ ਵਿੱਚ ਇੰਚ ਇੰਚ ਕੁ ਝੋਨਾ ਬੀਜਿਆ ਗਿਆ ਅਤੇ ਬੀਜ ਦੀ ਮਾਤਰਾ ਸਵਾ ਕਿੱਲੋ ਵਿੱਘੇ ਦੀ। ਅਤੇ ਸੁੱਕੀ ਇਹ ਜ਼ਮੀਨ ਸੀ। ਬਾਅਦ ਵਿੱਚ ਇਸ ਨੂੰ ਪਾਣੀ ਲਗਾ ਦਾਂਗੇ ਅਤੇ ਸਪਰੇਅ ਵਗੈਰਾ ਕਰ ਦਾਂਗੇ। ਝੋਨਾ ਸੀ ਪੀ ਆਰ ਇੱਕ ਸੌ ਬਾਈ। ਬਸ ਚਾਰ ਕਿੱਲੇ ਬੀਜੇ ਨੇ।